ਸਤਿਗੁਰੂ ਜੀ ਰੱਬ ਤੋਂ ਅਗਰ ਮੰਗ ਰਹੇ ਨੇ, ਹੋਰ ਕੁਝ ਨਹੀਂ ਮੰਗਦੇ। ਅਰਦਾਸ ਕੀ ਕਰਦੇ ਨੇ? ਇਹ ਅਰਦਾਸਿ ਹਮਾਰੀ ਸੁਆਮੀ ਵਿਸਰੁ ਨਾਹੀ ਸੁਖਦਾਤੇ। ਹੇ ਸੱਚੇ ਪਾਤਸ਼ਾਹ ਜੀ, ਸਾਡੀ ਇਹ ਅਰਦਾਸ, ਇਹ ਬੇਨਤੀ ਹੈ, ਕਦੇ ਨਾ ਵਿਸਰਨਾ, ਕਦੇ ਨਾ ਵਿਸਾਰਨਾ, ਤੁਹਾਡੇ ਨਾਮ ਨਾਲ, ਤੁਹਾਡੀ ਬਾਣੀ ਨਾਲ ਜੁੜੇ ਰਹੀਏ। ਜੇ ਗੁਰੂ ਘਰਾਂ ਦੇ ਵਿੱਚ ਆਂਦੇ ਰਹੋਗੇ, ਬੱਚਿਆਂ ਨੂੰ ਲਿਆਂਦੇ ਰਹੋਗੇ, ਇਸ ਔਰੇ ਵਿੱਚ ਰਹੋਗੇ, ਤਾਂ ਆਪਣੇ ਆਪ ਹੀ ਜੁੜੇ ਰਹੋਗੇ। ਜਿਸ ਤਰ੍ਹਾਂ ਦੀ ਸੰਗਤ ਮਿਲੇਗੀ, ਹਰ ਵੇਲੇ ਪਾਰਟੀਆਂ 'ਚ ਰਹੋਗੇ, ਹੋਰ ਕੰਮਾਂ 'ਚ ਰਹੋਗੇ, ਦੌੜ ਭੱਜ 'ਚ ਰਹੋਗੇ, ਮਨ ਉਸੇ ਤਰ੍ਹਾਂ ਦਾ ਰਹੇਗਾ। ਇੱਕ ਦਿਨ ਤੁਹਾਡੇ ਅੰਦਰੋਂ ਗੁਰੂ ਦੀ ਸਿੱਖੀ ਨਿਕਲ ਜਾਏਗੀ। ਬਾਹਰੋਂ ਪਗੜੀ ਰਹਿ ਜਾਏਗੀ, ਜੇ ਅੰਦਰ ਸਿੱਖੀ ਨਾ ਰਹੀ, ਇੱਕ ਦਿਨ ਉਹ ਵੀ ਚਲੇ ਜਾਏਗੀ। ਇੱਕ ਮਸ਼ਹੂਰ ਰਾਈਟਰ ਖੁਸ਼ਵੰਤ ਸਿੰਘ ਜੀ ਹੋਏ ਨੇ ਇੰਡੀਆ ਵਿੱਚ, ਬੜੇ ਪੱਕੇ ਗੁਰਸਿੱਖ। ਤਿਨਾਂ ਦਾ ਬੇਟਾ ਲੰਡਨ ਪੜ੍ਹਨ ਵਾਸਤੇ ਆਇਆ। ਉੱਥੇ ਆ ਕੇ ਉਸਨੇ ਪਗੜੀ ਉਤਾਰ ਦਿੱਤੀ, ਕੇਸ ਕਟਵਾ ਲਏ। ਹੁਣ ਪਰਿਵਾਰ ਬੜਾ ਗੁਰਸਿੱਖ ਸੀ, ਬੜਾ ਦੁੱਖ ਹੋਇਆ। ਬੜਾ ਟਾਈਮ ਸਰਦਾਰ ਖੁਸ਼ਵੰਤ ਸਿੰਘ ਜੀ ਨੇ ਗੱਲ ਕੀਤੀ ਬੇਟੇ ਨਾਲ। ਉਹਨਾਂ ਦਿਨਾਂ ਵਿੱਚ ਚਿੱਠੀਆਂ ਲਿਖੀਆਂ ਜਾਂਦੀਆਂ ਸਨ। ਬੇਟੇ ਨੇ ਚਿੱਠੀ ਲਿਖੀ ਫਾਦਰ ਨੂੰ ਕਿ ਪਿਤਾ ਜੀ, ਤੁਸੀਂ ਨਾਰਾਜ਼ ਹੋ, ਜਾਇਜ਼ ਵੀ ਹੈ, ਪਰ ਫਿਰ ਵੀ ਮੈਂ ਸੋਚਦਾ ਹਾਂ, ਅਗਰ ਮੈਂ ਅੱਜ ਕੇਸ ਕਟਵਾਏ ਨਹੀਂ, ਇਸ ਦੇ ਜ਼ਿੰਮੇਵਾਰ ਤੁਸੀਂ ਹੋ। ਉਹ ਕਿਸ ਤਰ੍ਹਾਂ? ਪਿਤਾ ਜੀ, ਤੁਸੀਂ ਦੁਨੀਆ ਬਾਰੇ ਸਾਰਾ ਕੁਝ ਦੱਸਿਆ ਕਿ ਇਸ ਤਰ੍ਹਾਂ ਪੜ੍ਹਾਈ ਕਰਨੀ ਹੈ, ਇਹ ਯੂਨੀਵਰਸਿਟੀਆਂ 'ਚ ਪੜ੍ਹਨਾ ਹੈ, ਇਸ ਤਰ੍ਹਾਂ ਕਾਮਯਾਬ ਹੋਣਾ ਹੈ, ਸਾਰਾ ਕੁਝ ਦੱਸਿਆ। ਪਰ ਗੁਰੂ ਦਾ ਪਿਆਰ, ਗੁਰੂ ਦੀ ਬਾਣੀ ਦਾ ਪਿਆਰ, ਹਿਸਟਰੀ, ਗੁਰਸਿੱਖੀ ਤੁਸੀਂ ਮੇਰੇ ਅੰਦਰ ਹੀ ਨਹੀਂ ਪਾਈ। ਤੇ ਫਿਰ ਮੈਨੂੰ ਲੱਗਿਆ ਕਿ ਐਵੇਂ ਮੈਂ ਸਿਰ ਤੇ ਦਸਤਾਰ ਰੱਖੀ ਹੋਈ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸਿੱਖੀ ਹੁੰਦੀ ਕੀ। ਸਭ ਤੋਂ ਅਨਮੋਲ ਦਾਤ ਹੈ ਅਗਰ ਆਪਣੇ ਬੱਚਿਆਂ ਨੂੰ ਅਸੀਂ ਬਾਣੀ ਦਾ ਪਿਆਰ ਪਾਈਏ, ਕਦੇ ਕਦੇ ਉਸ ਨੂੰ ਸਮਝਾਈਏ ਕਿ ਆਹ ਹੁਕਮਨਾਮੇ ਦਾ ਇਹ ਮੀਨਿੰਗ ਸੀ, ਆਹ ਜਪਜੀ ਸਾਹਿਬ ਦੀ ਪੌੜੀ ਦਾ ਆਹ ਮੀਨਿੰਗ ਹੈ। ਬੱਚੇ, ਜਪਜੀ ਸਾਹਿਬ ਤਾਂ ਰੋਜ਼ ਪੜ੍ਹਨਾ ਹੈ, ਪੜ੍ਹਨਾ ਹੀ ਪੜ੍ਹਨਾ ਹੈ। ਇਸ ਤਰ੍ਹਾਂ ਦੀਆਂ ਪ੍ਰੇਰਨਾਵਾਂ ਦਈਏ। ਫਿਰ ਜੇ ਪੜ੍ਹਦੇ ਹੋ ਤੇ ਇੱਕ ਪੌੜੀ ਦੇ ਰੋਜ਼ ਮੀਨਿੰਗ ਪੜ੍ਹ ਲਓ, ਜੇ ਪੜ੍ਹਦੇ ਹੋ ਤੇ ਕਿਤੇ ਯਾਦ ਕਰ ਲਓ। 40 ਪੌੜੀਆਂ ਦੇ ਮੀਨਿੰਗ ਯਾਦ ਹੋ ਗਏ ਨਾ, ਫਿਰ ਸਾਰੇ ਬ੍ਰਹਮ ਦਾ ਗਿਆਨ ਪਤਾ ਲੱਗ ਜਾਣਾ। ਗੁਰੂ ਨਾਨਕ ਦੇਵ ਜੀ ਨੇ ਸ੍ਰੀ ਜਪਜੀ ਸਾਹਿਬ ਵਿੱਚ ਕਿੱਡਾ ਵੱਡਾ ਖਜ਼ਾਨਾ ਦਿੱਤਾ ਹੈ।
ਸੋ ਸਾਡੇ ਗੁਰੂ ਸਾਹਿਬ ਵੀ ਦੇਖੋ ਨਾ, ਨਾਮ ਹੀ ਮੰਗ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ, ਅਖੀਰ ਵਿੱਚ ਵੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤੇਰਾ ਨਾਮ ਰੂਪੀ ਅੰਮ੍ਰਿਤ ਸਾਨੂੰ ਮਿਲਦਾ ਰਹੇ, ਸਾਡਾ ਆਤਮਿਕ ਜੀਵਨ ਹਰਿਆ ਭਰਿਆ ਰਹੇ। ਆਓ ਅਸੀਂ ਵੀ ਅਰਦਾਸ ਕਰੀਏ ਗੁਰੂ ਅੱਗੇ। ਕਿਹੜੀ ਅਰਦਾਸ? ਇਹ ਅਰਦਾਸਿ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ। ਨਾਲੇ ਉੱਚੀ ਜਪੋਗੇ, ਕੰਨਾਂ ਨੂੰ ਸੁਣਾਈ ਦੇਗਾ, ਕੰਨਾਂ ਤੋਂ ਮਨ ਤੱਕ, ਸੁਰ ਤੱਕ ਜਾਏਗਾ, ਅੰਦਰ ਚੜ੍ਹਦੀ ਕਲਾ ਆਏਗੀ, ਰਸ ਆਏਗਾ, ਮਨ ਦੀ ਮੈਲ ਧੋਤੀ ਜਾਏਗੀ। ਸੋ ਉੱਚੀ ਜਪਿਆ ਕਰਨਾ, ਆਪਣੇ ਆਪ ਨੂੰ ਸੁਣਾਉਣਾ। ਜਪੋ ਸਰ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ।
ਜਪੋ।
ਵਾਹਿਗੁਰੂ।
ਹੋਰ ਉੱਚੀ। ਵਾਹ। ਇਹ ਅਰਦਾਸਿ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਇਹ ਅਰਦਾਸਿ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ,
ਵਿਸਰ ਨਾਹੀ ਸੁਖ ਦਾਤੇ।
ਤੂੰ ਅਥਾਹ ਅਪਾਰ ਅਤਿ ਉੱਚਾ, ਤੂੰ ਅਥਾਹ ਅਪਾਰ ਅਤਿ ਉੱਚਾ, ਕੋਈ ਅਵਰ ਨ ਤੇਰੀ ਭਾਂਤੇ।
ਕੋਈ ਅਵਰ ਨ ਤੇਰੀ ਭਾਂਤੇ।
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਇਹ ਅਰਦਾਸਿ ਹਮਾਰੀ ਸੁਆਮੀ ਵਿਸਰ ਨਾਹੀ ਸੁਖ
ਦਾਤੇ, ਵਿਸਰ ਨਹੀਂ ਸੁਖ ਦਾਤੇ।
ਤੇਰਾ ਭਾਣਾ ਤੁਹੇ ਮਨਾਹੇ, ਤੇਰਾ ਭਾਣਾ ਤੁਹੇ ਮਨਾਹੇ।
ਜਿਸਨੂੰ ਹੋਵੇ ਦਿਆਲਾ,
ਜਿਸਨੂੰ ਹੋਏ ਦਿਆਲਾ,
ਜਿਸਨੂੰ ਹੋਵੇ ਦਿਆਲਾ।
ਸਾਈ ਭਗਤ ਜੋ ਤੁਧ ਭਾਵੇ,
ਸਾਈ ਭਗਤ ਜੋ ਤੁਧ ਭਾਵੇ,
ਸਾਈ ਭਗਤ ਜੋ ਤੁਧ ਭਾਵੇ।
ਤੂੰ ਸਰਬ ਜੀਆਂ ਪ੍ਰਤਿਪਾਲਾ,
ਸਰਬ ਜੀਆਂ ਪ੍ਰਤਿਪਾਲਾ।
ਤੂੰ ਸਰਬ ਜੀਆਂ ਪ੍ਰਤਿਪਾਲਾ,
ਤੂੰ ਸਰਬ ਜੀਆਂ ਪ੍ਰਤਿਪਾਲਾ, ਤੂੰ ਸਰਬ ਜੀਆਂ ਪ੍ਰਤਿਪਾਲਾ। ਵਿਸਰ ਨਹੀਂ
ਸੁਖ ਦਾਤੇ, ਵਿਸਰ ਨਹੀਂ ਸੁਖ ਦਾਤੇ।
ਇਹ ਅਰਦਾਸਿ ਹਮਾਰੀ ਸੁਆਮੀ,
ਵਿਸਰ ਨਹੀਂ ਸੁਖ ਦਾਤੇ, ਵਿਸਰ ਨਹੀਂ ਸੁਖ ਦਾਤੇ।
ਮਿਲ ਰਾਮ ਰਾਏ, ਮਿਲ ਰਾਮ ਰਾਏ,
ਸੰਤਾ ਟੇਕ ਤੁਮਾਰੀ,
ਸੰਤਾ ਟੇਕ ਤੁਮਾਰੀ,
ਸੰਤਾ ਟੇਕ ਤੁਮਾਰੀ,
ਜੋ ਤੁਧ ਭਾਵੇ ਸੋ ਪਰਵਾਣੇ, ਜੋ ਤੁਧ
ਭਾਵੇ
ਸੋ ਪਰਵਾਣੇ।
ਮਨ ਤਨ ਤੂੰ ਹੈ ਆਧਾਰੀ,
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 ਮਨ ਤਨ ਤੂੰ ਹੈ ਆਧਾਰੀ।
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ। ਇਹ ਅਰਦਾਸ ਹਮਾਰੀ ਸੁਆਮੀ,
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ।
ਤੂੰ ਦਿਆਲੇ ਕਿਰਪਾਲ ਕਿਰਪਾ ਨਿਧਿ,
ਤੂੰ ਦਿਆਲ ਕਿਰਪਾਲ ਕਿਰਪਾ ਨਿਧ, ਮਨਸਾ ਪੂਰਨ ਹਾਰਾ। ਭਗਤ ਤੇਰੇ ਸਭ ਪ੍ਰਾਣ ਪਤ ਪ੍ਰੀਤਮ, ਤੂੰ ਭਗਤਨ ਕਾ ਪਿਆਰਾ, ਤੂੰ ਭਗਤਨ ਕਾ ਪਿਆਰਾ, ਤੂੰ ਭਗਤਨ ਕਾ ਪਿਆਰਾ, ਤੂੰ ਭਗਤਨ ਕਾ ਪਿਆਰਾ।
ਦਿਨ ਰੈਣ ਸਾਸ ਸਾਸ ਗੁਣ ਗਾਵਾਂ, ਦਿਨ ਰੈਣ ਸਾਸ ਸਾਸ ਗੁਣ ਗਾਵਾਂ।
ਜੇ ਸੁਆਮੀ ਤੁਧ ਭਾਵਾ,
ਜੇ ਸੁਆਮੀ ਤੁਧ ਭਾਵਾ,
ਜੇ ਸੁਆਮੀ ਤੁਧ ਭਾਵਾ।
ਨਾਮ ਤੇਰਾ ਸੁਖ ਨਾਨਕ ਮੰਗੈ,
ਨਾਮ ਤੇਰਾ
ਸੁਖ ਨਾਨਕ ਮੰਗੈ।
ਸਾਹਿਬ ਤੂਠੈ ਪਾਵਾ,
ਸਾਹਿਬ ਤੂਠੈ ਪਾਵਾ,
ਸਾਹਿਬ ਤੂਠੈ ਪਾਵਾ,
ਸਾਹਿਬ ਤੂਠੈ ਪਾਵਾ, ਸਾਹਿਬ ਤੂਠੈ ਪਾਵਾ।
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ।
ਇਹ ਅਰਦਾਸਿ ਹਮਾਰੀ ਸੁਆਮੀ,
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ।
ਤੂੰ ਅਥਾਹ ਅਪਾਰ ਅਤਿ ਉੱਚਾ, ਤੂੰ
ਅਥਾਹ
ਅਪਾਰ ਅਤਿ ਉੱਚਾ।
ਕੋਈ
ਅਵਰ ਨ ਤੇਰੀ ਭਾਂਤੇ, ਕੋਈ ਅਵਰ ਨ ਤੇਰੀ
ਭਾਂਤੇ।
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ
ਸੁਖ ਦਾਤੇ।
ਇਹ ਅਰਦਾਸਿ ਹਮਾਰੀ ਸੁਆਮੀ,
ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ, ਵਿਸਰ ਨਾਹੀ ਸੁਖ ਦਾਤੇ।